ਆਦੇਮ ਆਚਲ ਜੋਰ ਜੇਣ ਕੇ ਜਵਾਰਿਸ਼ ਪੈਣੀ ਹੈ ਜਿਹਦੇ ਕਰਕੇ ਅਸੀਂ احتیاطਨ ਦੇ ਤੌਰ ਤੇ ਅਸੀਂ ਸਾਰੇ ਇਕੱਠੇ ਹੋ ਕੇ ਸਰਪੰਚ ਸਹਿਬਾਨ ਨਾਲ ਇੱਕ ਮੀਟਿੰਗ ਕਰ ਰਹੇ ਹਾਂ ਜੇ ਪਾਣੀ ਵਗ ਕਿਉਂਕਿ ਸਾਡੇ ਤੁਸੀਬਨ ਥੋੜੇ ਬੰਨੇ ਜਾ ਰਹੇ ਨੇ ਕੁਛਲੇ ਬੰਨਣ ਵਾਲੇ ਰਹਿੰਦੇ ਨੇ ਉਹਦੇ ਇhtiyat ਦੇ ਤੌਰ ਤੇ ਅਸੀਂ ਮੀਟਿੰਗ ਕਰ ਰਹੇ ਹਾਂ ਕਿ ਆਪਣੇ ਨੂੰ ਪ੍ਰਤੀਫੇਰ ਰੱਖੀਏ ਕੋਈ ਇਹੋ ਜਿਹੀ ਅਣਸੁਖਾਵੀ ਘਟਨਾ ਨਾ ਹੋਵੇ ਇਹ ਕਿ ਇਨਸਟਰਕਸ਼ਨ ਵੀ ਇਸ਼ੂ ਕਰਤੀ ਹੈ ਦਰਿਆਵਾਂ ਪਾਰ ਕੋਈ ਨਾ ਜਾਵੇ 10 12 ਤਰੀਕ ਤੱਕ ਔਰ ਜਿਹੜੇ ਤੂਸੀ ਦੇ ਨਾਲ ਔਰ ਦਰਿਆ ਦੇ ਵਿੱਚ ਨੇ ਉੱਥੇ ਅਗਰ ਕਿਸੇ ਦਾ ਕੋਈ ਟਰੈਕਟਰ ਹੈ ਕੋਈ ਇਨਸਟਰੂਮੈਂਟ ਹੈ ਉਹ ਸਾਰੇ ਖਾਲੀ ਕਰਕੇ ਜਾਂ ਆਪਣੇ ਡੇਰੇ ਨੇ ਉਹ ਬੰਨ ਉਹ ਡੇਰੇ ਖਾਲੀ ਕਰਕੇ ਜਾਨਵਰ ਆਪਣੇ ਇਸ ਪਾਸੇ ਲਿਆਂ। ਨਹੀਂ ਭਾੜਾ ਨੂੰ ਰਹਿ ਕੇ ਥੋੜਾ ਜਿਹਾ ਜੀ ਆਈਐਮਡੀ ਦੀ ਮੀਟਿੰਗ ਹੈਗੀ ਆ ਜਿਹੜਾ بارش ਸ਼ਾਇਦ ਹਿਮਾਚਲ ਜੋਰ ਜੇਣ ਕੇ ਜੰ ਬਾਰਿਸ਼ ਪੈਣੀ ਹੈ ਜਿਹਦੇ ਕਰਕੇ ਅਸੀਂ ਐਤਿਆਤਨ ਦੇ ਤੌਰ ਤੇ ਅਸੀਂ ਸਾਰੇ ਇਕੱਠੇ ਹੋ ਕੇ ਸਰਪੰਚ ਸਾਹਿਬਾਨ ਨਾਲ ਇੱਕ ਮੀਟਿੰਗ ਕਰ ਰਹੇ ਆ। ਕੋਈ ਇੰਨੇ ਪੈਨਿਕ ਵਾਲੀ ਲੋਨ ਨਹੀਂ ਪਰ ਫਿਰ ਵੀ ਇਹ ਕਿ ਹਿਤਿਆਦ ਦੇ ਤੌਰ ਤੇ ਸੀ ਤਿਆਰ ਰਹੀ ਏ ਜੇ ਪਾਣੀ ਵਧਾ ਕਿਉਂਕਿ ਸਾਡੇ ਤੁਸੀ ਬੰਨ ਥੋੜੇ ਬੰਨੇ ਜਾ ਰਹੇ ਨੇ ਕੁਛ ਹਲੇ ਬੰਨਣ ਵਾਲੇ ਰਹਿੰਦੇ ਨੇ ਉਹਦੇ ਹਿਤਿਆਦ ਦੇ ਤੌਰ ਤੇ ਅਸੀਂ ਮੀਟਿੰਗ ਕਰ ਰਹੇ ਹਾਂ ਕਿ ਆਪਣੇ ਨੂੰ ਪ੍ਰੇਪੇਅਰ ਰੱਖੀਏ ਕੋਈ ਇਹੋ ਜਿਹੀ ਅਣਸੁਖਾਵੀ ਘਟਨਾ ਨਾ ਹੋਵੇ ਜੇ ਪਾਣੀ ਹੋਵੇ ਸੰਭਾਵਨਾ ਹੈ ਕਿੰਨਾ ਪਣੀ ਤਿਆਰ ਸਾਡੇ ਕੋਲ ਜਿਹੜਾ ਰਜੇਸ਼ ਸਾਹਿਬ ਦਾ ਟੈਂਕ ਤੋਂ ਜੀ 37 ਹਜ਼ਾਰ ਚੱਲ ਰਿਹਾ ਪਾਣੀ ਇਸ ਟੈਂਕ ਤੇ ਬਾਕੀ ਜਿਹੜਾ ਹੁਣ ਬਾਰਿਸ਼ ਜਿਹੜੀ 5 ਤੋਂ ਲੈ ਕੇ 7 ਤਰੀਕ ਤੱਕ ਪੈਣੀ ਹੈ ਉਦੇ ਵਿੱਚ ਜਿਹੜੀ ਬਾਰਿਸ਼ ਦਾ ਪਾਣੀ ਆਏਗਾ ਉਦਾਂ ਟਾਈਮ ਨਾਲੇ ਪਤਾ ਲੱਗੇਗਾ ਉਹਦੇ ਵਿੱਚ ਬਹੁਤ ਦੇਰ ਲੱਗਣੀ ਪਵੇਗੀ ਕਿ ਕਿੰਨਾ ਪਾਣੀ ਪੈ ਰਿਹਾ ਹੈ ਦੇਖੋ ਜੀ ਪਰਮਾਤਮਾ ਕਰੇ ਨੁਕਸਾਨ ਸਾਡਾ ਨਾ ਹੋਵੇ ਅਸੀਂ ਵਿਸ਼ਵੀ ਇਹ ਕਰਦੇ ਆ ਤੁਹਾਡਾ ਸਾਰਿਆਂ ਦਾ ਸਹਿਯੋਗ ਸਾਨੂੰ ਵੀ ਚਾਹੀਦਾ ਹੈ ਇੰਨਾ ਵੱਡੇ ਜਦੋਂ ਸਾਡਾ ਹੜ ਆਇਆ ਉਦੋਂ ਵੀ ਪਰਮਾਤਮਾ ਨੇ ਸਾਨੂੰ ਬੜਾ ਬਚਾਇਆ ਸਾਡਾ ਜਾਨ ਮਾਲ ਦਾ ਨੁਕਸਾਨ ਜਾਨ ਦਾ ਨੁਕਸਾਨ ਸਾਡਾ ਨਹੀਂ ਹੋਇਆ ਬਹੁਤ ਘੱਟ ਉਹ ਉਮੀਦ ਹੈ ਕਿ ਜੇ ਇਸ ਵਾਰੀ ਪਾਣੀ ਆਏ ਤਾਂ ਐਂਟਰ ਕਰੇਗਾ ਜਿਆਦਾ ਇਨਾ ਡਰਨ ਵਾਲੀ ਗੱਲ ਨਹੀਂ ਹੈਗੀ ਬਟ ਇਹ ਹੈ ਕਿ احتیاطਨ ਤੌਰ ਤੇ ਫਿਰ ਵੀ ਅਸੀਂ ਲੈ ਕੇ ਚੱਲੀਏਗੀ ਅਸੀਂ ਆਪਣੇ ਆਪ ਨੂੰ ਤਿਆਰ ਰੱਖੀ ਇੱਕ ਤਾਂ ਅਸੀਂ ਇਹ ਕਹਿ ਰਹੇ ਹਾਂ ਵੀ ਇੱਕ ਇਨਸਟਰਕਸ਼ਨ ਸੀ ਇਸ਼ੂ ਕਰਤੀ ਹੈ ਦਰਿਆਵਾਂ ਪਾਰ ਕੋਈ ਨਾ ਜਾਵੇ 10 12 ਤਰੀਕ ਤੱਕ ਕੋਈ ਨਹੀਂ ਜਾਏਗਾ ਔਰ ਜਿਹੜੇ ਤੁਸੀਂ ਦੇ ਨਾਲ ਔਰ ਦਰਿਆ ਦੇ ਵਿੱਚ ਨੇ ਉੱਥੇ ਅਗਰ ਕਿਸੇ ਦਾ ਕੋਈ ਟਰੈਕਟਰ ਕੋਈ ਇਨਸਟਰੂਮੈਂਟ ਹੈ ਉਹ ਸਾਰੇ ਖਾਲੀ ਕਰਕੇ ਜਾਂ ਆਪਣੇ ਡੇਰੇ ਨੇ ਉਹ ਬੰਨ ਉਹ ਡੇਰੇ ਖਾਲੀ ਕਰਕੇ ਜਾਨਵਰ ਆਪਣੇ ਇਸ ਪਾਸੇ ਲਿਆਂ ਅਸੀਂ ਆਪਣੇ ਰਿਫੀਜ ਸੈਂਟਰ ਬਣਾ ਰਹੇ ਹਾਂ ਜਿਵੇਂ ਕੋਟਰਜਾਦਾ ਵਿੱਚ ਗੁਰਦੁਆਰਾ ਸਾਹਿਬ ਹੈ ਸਕੂਲ ਹੈ ਸਮਰਾਏ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਤੇ ਤੋਂ ਆਪਣੇ ਤਪਸਥਾਨ ਹੈ ਰਮਦਾਸ ਦੇ ਵਿੱਚ ਪਰ ਅਸੀਂ ਇਹਨਾਂ ਦੇ ਵਿੱਚ ਆਪਣਾ ਸ਼ੈਲਟਰ ਹੋਮ ਵੀ ਤਿਆਰ ਕਰ ਰਹੇ ਨੇ ਇਹ ਕੋਈ ਪਰ ਇਹ ਵੀ ਇਹ ਤਾਂ ਦੱਸ ਰਿਹਾ ਤੁਹਾਨੂੰ ਵੀ ਜੇ ਲੋੜ ਪੇ ਔਰ ਬਰਸ਼ੇ ਉਮੀਦ ਹੈ ਕਿ ਲੋਡ ਨਹੀਂ ਪੇ। ਕੁਝ ਮਜੂਦ ਕਿੰਨਾ ਕੁ ਲੱਗਦਾ ਪਾਣੀ ਕਿੰਨੀ ਜੈ ਕਿੰਨਾ ਕੁ ਪਾਣੀ ਛੱਡਿਆ ਜਾ ਸਕਦਾ ਹੈ। ਹੈ ਗਾ। ਤੇ ਪਾਣੀ ਛੱਡਣ ਨਾਲ ਕੁਝ ਨਹੀਂ ਇਸ਼ੂ ਹੈਗਾ ਜੀ। ਬਾਰਿਸ਼ ਦੇ ਕਰਕੇ ਸਾਨੂੰ ਹੈਗਾ ਕਿ ਬਾਰਿਸ਼ ਜ਼ਿਆਦਾ ਨਾ ਹੋ ਜੇ ਜਿਵੇਂ ਪਹਿਲਾਂ ਐਕਸਪੈਕਟ ਸਾਡੀ ਐਕਸਪੈਕਟੇਸ਼ਨ ਤੋਂ ਜ਼ਿਆਦਾ ਬਾਰਿਸ਼ ਹੋ ਗਈ ਸੀ। ਉਹ ਸਾਨੂੰ ਜਿਹੜਾ ਉੱਜ ਦਾ ਪਾਣੀ ਹੈ। ਉਹ ਜਿਹਦਾ ਪਾਣੀ ਕਿੰਨੀ ਕੁਆਂਟੀਟੀ ਚ ਆਣਾ ਹੈ ਜਾਂ ਰੁੱਕ ਕੇ ਭੇਜਣਾ ਹੈ। ਉਹਦੇ ਬਾਰੇ ਅਸੈਸਮੈਂਟ ਨਹੀਂ ਹੁੰਦੀ। ਉਹ ਜਿੰਨਾ ਬਾਰਿਸ਼ ਦਾ ਪਾਣੀ ਹੋ ਸਿੱਧਾ ਸਾਡੇ ਕੋਲ ਮਕੌੜਾ ਪਤਾ ਨਾ ਕੇ ਦੇ ਸਾਨੂੰ ਰਦਾਸਪੁਰ ਜਾ ਕੇ ਸਾਡੇ ਰਾਵੀ ਚ ਮਿਲ ਜਾਂਦਾ ਹਾਂ ਜੀ ਨਾ ਬੜੀਆਂ ਕਿ ਲੋਕ ਆਪਣੇ ਜਿਹੜੇ ਪਸ਼ੂ ਆਉਂਦੇ ਪਸ਼ੂ ਦੇ ਕਰਦੇ ਲੈ ਉਹ ਸਾਡੀ ਬੇਨਤੀ ਹੈ ਸਾਡੀ ਰਿਕੁਐਸਟ ਹੈ ਕਿ ਆਪਣੇ ਜਿਹੜੇ ਪਸ਼ੂ ਨੇ ਉਹਨੂੰ ਥੋੜੇ ਉੱਚੀ ਜਗ੍ਹਾ 'ਚ ਕਰ ਲਓ ਕਿਉਂਕਿ ਪਿੱਛੇ ਅਸੀਂ ਦੇਖਿਆ ਕਿ ਦੋ ਵਾਰ ਇਹ ਜਗ੍ਹਾ ਦੇ ਪਸ਼ੂ ਬੰਨੇ ਰਹੇਗੇ ਉਹੋ ਜਿਹਾ ਕੰਮ ਨਾ ਹੋਵੇ ਉਸ احتیاط ਦੇ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਕਰਾਂਗੇ ਤੇ ਸਾਡੇ ਵੱਲੋਂ ਅਪੀਲ ਹੈ ਕਿ ਤੁਸੀਂ ਇਹ ਰਾਵੀ ਕੋਈ ਪਾਰ ਨਾ ਕਰੇ ਤੁਸੀਂ ਤੋਂ ਅੱਗੇ ਰਾਵੀ ਦੇ ਵਿਚਕਾਰ ਅਗਰ ਕੋਈ ਡੇਰਾ ਜਾਂ ਕਿਸੇ ਦੇ ਪਸ਼ੂ ਨੇ ਤੋ ਕਿਰਪਾ ਕਰਕੇ ਤੁਸੀਂ ਤੋਂ ਉਰਲੇ ਸਾਈਡ ਆ ਜਾਣ ਤੇ ਉੱਚੇ ਸਥਾਨ ਤੇ ਆਪਣੇ ਆਪ ਨੂੰ ਪਛੋਣ ਨੂੰ ਬੰਨ ਲਾ ਤੇ ਆਪਣਾ ਆਪ ਨੂੰ ਵੀ ਸੇਫ ਰੱਖੋ। ਅਸੀਂ ਆ ਵੀ ਦੇ ਨਾਲ ਆ ਵੀ ਟਟਾਂ ਦੇ ਰੱਖਿਆ ਗਿਆ ਹੈ ਨਾ ਜਮਾ ਤੇ ਜਾ ਨਹੀਂ ਹਲੇ ਕੋਈ ਸੁਰੱਖਿਅਤ ਥਾਂ ਨਹੀਂ। ਵੈਸੇ ਅਸੀਂ ਰੀਲੀਫ ਸੈਂਟਰ ਬਣਾਤੇ ਨੇ। 4-5 ਪੰਜ ਸੈਂਟਰ ਬਣਾਏ ਨੇ ਰੀਲੀਫ ਸੈਂਟਰ ਤੇ ਜੇ ਲੱਗਦਾ ਹੋਵੇ ਤੇ ਰੀਲੀਫ ਸੈਂਟਰ ਵੀ ਆ ਸਕਦੇ ਹੋ। ਹਲੇ ਅਸੀਂ ਇਵੈਕੂਏਸ਼ਨ ਨਹੀਂ ਕਰਵਾ ਰਹੇ, ਖਾਲੀ ਨਹੀਂ ਕਰਵਾ ਰਹੇ। ਲੇਕਿਨ ਅਗਰ ਕਿਛਨ ਡਰ ਰਿਹਾ ਯਾ ਕਿਸੇ ਨੂੰ ਲੱਗਦਾ ਹੈ ਕਹਿੰਦੇ ਤੋਂ ਡਰ ਹੈ ਉਹ ਸਾਡੇ ਰੀਲੀਫ ਸੈਂਟਰ ਤੇ ਆ ਸਕਦਾ ਹੈ ਉਹਨਾਂ ਦਾ ਮੋਸਟ ਵੈਲਕਮ ਅਸੀਂ ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ